ਹਾਂ ਵੀ ਦੋਸਤੋ, ਅੱਜ ਉਹ ਭਰਾਵਾਂ ਦੀ ਫਰਮਾਇਸ਼ ਪੂਰੀ ਕਰਨੀ ਹੈ ਜਿਨ੍ਹਾਂ ਨੇ ਨੁਕਰਾ ਬੱਚਾ ਵੀ ਲੈਣਾ ਇੱਕ ਘੋੜੀ ਤੋਂ ਹੀ, ਉਹ ਤੋਂ ਹੀ ਮਾਰਵਾੜੀ ਵੀ ਪੈਦਾ ਕਰਨੇ ਚਾਹੁੰਦੇ। ਤੇ ਮਿੱਤਰੋ, ਉੱਪਰੋਂ ਘੋੜੀ ਗੱਭਣ ਚੈੱਕ ਪਾਸ, ਚੰਗੇ ਚੈਂਪੀਅਨ ਘੋੜੇ ਤੋਂ, ਮਤਲਬ ਆਪਣੇ ਵਾਲੇ ਜੈਰਾਜ ਤੋਂ ਗੱਭਣ ਚੈੱਕ ਪਾਸ ਦਵਾਂਗੇ। ਕੱਦ ਵੀ ਆ ਘੋੜੀ ਦਾ, ਸੋਹਣੀ ਵੀ ਆ, ਬੱਚੇ ਨੁਕਰੇ ਤੇ ਮਾਰਵਾੜੀ ਦੋਨੇ ਦੇ ਸਕਦੀ ਆ, ਤੇ ਕੱਦ ਕੁੱਦ ਵੀ ਸੋਹਣਾ ਤੇ ਸਵਾਰੀ ਦੀ ਵੀ ਪੂਰੇ ਟੌਪ ਦੀ ਤੌਰ ਤੇ। ਸਭ ਤੋਂ ਪਹਿਲਾਂ ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਆਪਣੀ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਅੱਜ ਦੀ ਇਹ ਵੀਡੀਓ 30 ਜੁਲਾਈ 2025 ਦੀ ਆ, ਤੇ ਅੱਜ ਤੁਹਾਨੂੰ ਇੱਕ ਗੱਭਣ ਘੋੜੀ ਲਿਆਤੀ, ਚੰਗੀ ਲੈਂਥ ਦੀ, ਚੰਗੀ ਹਾਈਟ ਦੀ, ਚੰਗੀਆਂ ਬਣਤਰਾਂ ਬੁਣਤਰਾਂ ਦੀ ਘੋੜੀ ਲਿਆਤੀ। ਸਾਰੀ ਡਿਟੇਲ ਦੇਵਾਂ, ਕੀ ਡਿਟੇਲ ਆ, ਕੀ ਹਾਈਟ ਆ, ਕਿੰਨੇ ਟਾਈਮ ਦੀ ਗੱਭਣ ਆ। ਬਸ ਵੀਡੀਓ ਪੂਰੀ ਦੇਖ ਲਓ। ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਭਰਾਵਾਂ ਤਾਈਂ ਪਹੁੰਚ ਜਾਵੇ। ਦੋਸਤੋ, ਤੁਸੀਂ ਦੇਖ ਹੀ ਲਿਆ ਜਿਵੇਂ ਆਵਲਾ ਘੋੜੀ ਹੈ ਜੀ, ਤੇ ਇਦਾਂ ਦੇ ਘੋੜੀਆਂ ਨੁਕਰੇ ਬੱਚੇ ਵੀ ਦੇ ਦਿੰਦੇ ਆ ਤੇ ਮਾਰਵਾੜੀ ਬੱਚੇ ਵੀ ਦੇ ਦਿੰਦੇ। ਜਿੱਦਾਂ ਦੇ ਘੋੜੇ ਤੋਂ ਭਰਾਵਾਂਗੇ ਉਦਾਂ ਦੇ ਬੱਚੇ ਪੈਦਾ ਕਰੂ। ਤੇ ਘੋੜੀ ਦੀ ਉਮਰ 5.5 ਸਾਲ ਆ, ਹਾਈਟ 61 ਦੇ ਲਵੇ ਤਵੇ ਦਾ, ਕਾਟੋਂ ਥੋੜੀ ਬਹੁਤੀ ਦਵੂ, ਤੇ ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ ਜੀ, ਵਾਲ ਭੌਰੀਆਂ ਦੀ ਜਮਾਂ ਸਾਫ਼ ਆ, ਤੇ ਗੱਭਣ ਚੈੱਕ ਪਾਸ ਆ ਜੀ ਆਪਣੇ ਵਾਲੇ ਜੈਰਾਜ ਤੋਂ। ਜੈਰਾਜ ਦੀ ਡਿਟੇਲ ਦੇ ਦਈਏ ਤਾਂ ਦੋਸਤੋ, ਦਿਲਬਾਗ ਰਣੀ ਦਾ ਪੋਤਾ, ਦੇਵਰਾਜ ਰਣੀ ਦਾ ਡਾਇਰੈਕਟ ਬੱਚਾ, ਪਾਸਪੋਰਟ ਬਣਿਆ ਹੋਇਆ, DNA qualify ਆ। 2.5 ਮਹੀਨਿਆਂ ਦੀ ਚੈੱਕ ਪਾਸ ਆ ਉਹ ਤੋਂ, ਜੈਰਾਜ ਤੋਂ। ਮੀਟਿੰਗ ਦੀ ਫੋਟੋ ਵੀਡੀਓ ਮਿਲ ਜੂ, ਬਕਾਇਦਾ ਪਰਚੀ ਮਿਲ ਜੂ। ਤੇ ਫਾਇਦਾ ਤੁਹਾਨੂੰ ਇਹ ਹੋ ਜਾਣਾ, ਕੱਲ੍ਹ ਨੂੰ ਜਦੋਂ ਘੋੜੀ ਸੂਪੂ ਬੱਚੇ ਦਾ DNA ਹੋਊ, ਘੋੜਾ DNA qualify ਆ, ਤੇ DNA ਵਾਲੇ ਬੱਚੇ ਦੀ ਤੁਹਾਨੂੰ ਪਤਾ ਹੀ ਵੈਲਿਊ ਕੀ ਹੋ ਜਾਂਦੀ ਹੈ। ਤਾਂ ਮਿੱਤਰ, ਲੈਂਥ ਲੂੰਥ ਸੋਹਣੀ ਆ ਤੇ ਘੋੜੀ ਦਾ ਸੁੰਬ ਦਾ ਸਾਈਜ਼ ਸੋਹਣਾ, ਧੌਣ ਲੰਮੀ ਆ, ਕੰਨ ਕੁੰਡੀ ਵਾਲਾ, ਬਰੀਕੀ ਵਾਲਾ ਸੋਹਣਾ, ਤੇ ਬਾਬਾ ਸੁੱਖ ਰੱਖੇ ਬੱਚਾ ਵੀ ਪੂਰਾ ਟੌਪ ਦਾ ਦਊ। ਮਾਰਵਾੜੀ ਬੱਚਾ ਪੂਰਾ ਚੰਗਾ ਦੇ ਦੇਣੇ ਨੇ, ਤੇ ਕੰਨ ਕੰਡੀਸ਼ਨ ਦੀ ਕਿਉਂ ਘੋੜੀ ਚੰਗੀ ਹੈ। ਬਾਕੀ ਜੈਰਾਜ ਦਾ ਰਿਜ਼ਲਟ ਤੁਹਾਨੂੰ ਸਾਰਿਆਂ ਨੂੰ ਪਤਾ, ਕੋਈ ਦੱਸਣ ਦੀ ਲੋੜ ਨਹੀਂ ਉਹਦੀ। ਜੈਰਾਜ ਦੀ ਬਿਨਾਂ ਤਾਰੀਫ ਕਰਨ ਦੀ ਕੋਈ ਲੋੜ ਨਹੀਂ। ਜੈਰਾਜ ਤਾਂ ਬਿਨਾਂ ਪ੍ਰਮੋਸ਼ਨ ਤੋਂ ਆਪਦਾ ਆਪ ਪੂਰਾ ਨਾਮ ਬਣਾਇਆ ਹੋਇਆ ਜੀ। ਕੋਈ ਆਪਾਂ ਜੈਰਾਜ ਦੀ ਹਜੇ ਤਾਈਂ ਪ੍ਰਮੋਸ਼ਨ ਨਹੀਂ ਕਰਾਈ। ਬਾਬੇ ਦੀ ਕਿਰਪਾ ਨਾਲ ਫੇਰ ਵੀ ਘੋੜੀਆਂ ਰਾਜਪੁਰਾ ਹਰਿਆਣੇ ਤਾਈਂ ਦੂਰੋਂ ਦੂਰੋਂ ਮੀਟਿੰਗ ਵਾਸਤੇ ਆ ਰਹੀਆਂ, ਤੇ ਬਾਬੇ ਦੀ ਕਿਰਪਾ ਨਾਲ ਰਿਜ਼ਲਟ ਵੀ ਪੂਰੇ ਟੌਪ ਦਾ ਸੂਰ ਆ। ਆਪਦੇ ਦਮ ਤੇ ਘੋੜੇ ਨੇ ਆਪਦਾ ਨਾਮ ਬਣਾਇਆ ਜੀ। ਤੇ ਜੈਰਾਜ ਤੋਂ ਗੱਭਣ ਚੈੱਕ ਪਾਸ ਆ, ਘੋੜੀ ਚੰਗੀ ਹੈ, ਸਵਾਰੀ ਸੂਰੀ ਦੀ ਪਾਸ ਆ ਕੇ ਤੁਸੀਂ ਦੇਖੋ ਇੱਕ ਵਾਰ ਸਾਹਮਣੇ, ਤਸੱਲੀ ਕਰਿਓ, ਘੋੜੀ ਜਾਇਜ਼ ਮੁੱਲ ਦੀ ਬਣ ਜੂ। ਸੋ ਧੰਨਵਾਦ, ਮਿਲਦੇ।